ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਹਾਂਜੀ, ਆਪਾਂ ਅੱਜ ਦਾ ਬਲੌਗ ਸ਼ੁਰੂ ਕਰ ਲਿਆ ਜੀ ਤੁਹਾਡੇ ਨਾਲ। ਤੇ ਜੋ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋਵੋਗੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਠੀਕ ਹੈ ਜੀ। ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਬਲੌਗ ਨੂੰ ਜੀ, ਠੀਕ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਪਾਤੜਾਂ, ਠੀਕ ਹੈ ਜੀ। ਅੱਜ ਆਪਾਂ ਪਾਤੜਾਂ ਚੱਲੇ ਹਾਂ ਜੀ। ਤੇ ਤਾਂ ਤੁਸੀਂ ਦੇਖ ਸਕਦੇ ਹੋ ਪਾਤੜਾਂ ਜੋ ਸ਼ਹਿਰ ਹੈ ਜੀ, ਬਹੁਤ ਜ਼ਿਆਦਾ ਵਧੀਆ ਸ਼ਹਿਰ ਹੈ ਜੀ ਇਹ। ਸਾਡੇ ਕੋਲ ਹੀ ਪੈਂਦਾ ਜੀ, ਦਿੜਬੇ ਦੇ ਨਾਲ ਹੀ ਹੈ ਜੀ ਇਹ, ਠੀਕ ਹੈ ਜੀ। ਤੇ ਦਿੜਬਾ ਸ਼ਹਿਰ ਦੇ ਨਾਲ ਹੀ ਹੈ ਜੀ ਇਹ। ਤੇ ਇੱਥੇ ਸ਼ਾਮ ਦਾ ਟਾਈਮ ਹੈ ਜੀ ਇਹ, ਤਕਰੀਬਨ ਸੱਤ ਵਜੇ ਦਾ ਜੀ। ਤੁਹਾਨੂੰ ਆਪਾਂ ਇੱਥੇ ਦੇਖੋ ਜੀ ਕੀ ਕੁਛ ਦਿਖਾਉਂਦੇ ਆ, ਵਲੌਗ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ। ਆਹ ਦੇਖੋ ਜੀ ਮੇਰਾ ਬੇਟਾ ਛੋਟਾ ਜਿਹਾ ਜਸਕੀਰਤ ਸ਼ਰਮਾ ਕਹੀ ਜਾਂਦਾ ਟੱਕ ਟੱਕ ਮੰਮਾ ਟੱਕ, ਟਰੱਕਾਂ ਨੂੰ ਬੋਲੀ ਜਾਂਦਾ ਜੀ ਬੈਠਿਆ, ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਜੀ ਖਾਟੂ ਸ਼ਾਮ ਜੀ ਦਾ ਮੰਦਿਰ। ਸਾਡੇ ਪਾਤੜਾਂ ਸ਼ਹਿਰ ਦੇ ਵਿੱਚ ਖਾਟੂ ਸ਼ਾਮ ਜੀ ਦਾ ਮੰਦਿਰ ਬਣਿਆ। ਜਿਹੜੇ ਤਾਂ ਸਾਡੇ ਲਾਗੇ ਛਾਗੇ ਦੇ ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਜੀ। ਜਿਹੜੇ ਦੂਰ ਦੁਰਾਡੇ ਤੋਂ ਮੇਰੇ ਬਲੌਗ ਦੇਖਦੇ ਨੇ ਭੈਣ ਭਾਈ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਖਾਟੂ ਸ਼ਾਮ ਜੀ ਦਾ ਮੰਦਿਰ ਹੈ ਜੀ। ਦੇਖੋ ਜੀ, ਲਾਈਟਾਂ ਰੰਗ ਬਿਰੰਗੀਆਂ ਲੱਗੀਆਂ ਹੋਈਆਂ ਨੇ ਮੰਦਿਰ ਦੇ ਵਿੱਚ। ਬਹੁਤ ਸੋਹਣਾ ਮੰਦਿਰ ਬਣਿਆ ਜੀ, ਠੀਕ ਹੈ ਜੀ। ਜਿਹੜੇ ਸਾਡੇ ਲਵੇ ਲਾਉਣੇ ਦੇ ਨੇ, ਜ਼ਰੂਰ ਮੱਥਾ ਟੇਕਣ ਆਇਓ, ਤੇ ਜਿਨ੍ਹਾਂ ਨੇ ਹਜੇ ਤੱਕ ਨਹੀਂ ਦਰਸ਼ਨ ਕੀਤੇ, ਜ਼ਰੂਰ ਦਰਸ਼ਨ ਕਰਿਓ ਜੀ। ਆ ਲਓ ਜੀ, ਬਾਹਰਲੀ ਸਾਈਡ ਤੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਦੋਨੇ ਸਾਈਡਾਂ ਦੇ ਉੱਤੇ। ਆ ਲਓ ਜੀ, ਮੇਨ ਗੇਟ ਆ ਹੈ ਜੀ ਖਾਟੂ ਸ਼ਾਮ ਜੀ ਦਾ। ਅਸੀਂ ਥੋੜ੍ਹਾ ਜਿਹਾ ਅੱਗੇ ਗੱਡੀ ਖੜਾ ਕੇ ਆਵਾਂਗੇ। ਤੇ ਆ ਲਓ ਜੀ, ਮੇਨ ਗੇਟ ਹੈ ਜੀ ਖਾਟੂ ਸ਼ਾਮ ਦਾ। ਆਹ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਡੇ ਦਿੜਬੇ ਸ਼ਹਿਰ ਤੋਂ ਹੀ ਸਿਰਫ ਦਸ ਪੰਦਰਾਂ ਕੁ ਮਿੰਟ ਦਾ ਰਸਤਾ ਮਸਾਂ ਹੈ ਜੀ ਬਿਲਕੁਲ, ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਆਉਣ ਜਾਣ 'ਤੇ।
ਚਲੋ ਜੀ, ਆਪਾਂ ਚਾਲੇ ਪਾ ਲਏ ਜੀ ਮੰਦਰ ਵੱਲ। ਪਹਿਲਾਂ ਅਸੀਂ ਲੈਂਦੇ ਹਾਂ ਜੀ ਇੱਥੇ ਪ੍ਰਸ਼ਾਦ। ਠੀਕ ਹੈ ਜੀ, ਪ੍ਰਸ਼ਾਦ ਆਪਾਂ ਲੈ ਲਿਆ। ਹੁਣ ਦੇਖੋ ਜੀ, ਤੁਸੀਂ ਕਰੋ ਦਰਸ਼ਨ। ਬਹੁਤ ਜ਼ਿਆਦਾ ਉੱਚਾ ਮੰਦਰ ਬਣਿਆ ਹੋਇਆ ਜੀ। ਲਓ ਜੀ, ਦੇਖੋ ਜੀ ਤੁਸੀਂ। ਸਾਡੇ ਅੱਜ ਮੈਰਿਜ ਨੂੰ ਚੌਦ੍ਹਵਾਂ ਸਾਲ ਲੱਗ ਗਿਆ ਜੀ, ਅਸੀਂ ਤਾਂ ਕਰਕੇ ਇੱਥੇ ਆਏ ਹੋਏ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਭਗਵਾਨ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਹੈ ਨਾ। ਅਤੇ ਅਸੀਂ ਨਾਲੇ ਇੱਥੇ ਆਏ ਹਾਂ ਅਤੇ ਨਾਲੇ ਤੁਹਾਡੇ ਦਰਸ਼ਨ ਕਰਵਾਏ ਨੇ ਅਤੇ ਨਾਲੇ ਅਸੀਂ ਇੱਥੇ ਖੁਦ ਮੱਥਾ ਟੇਕ ਕੇ ਜਾਵਾਂਗੇ। ਤੇਰ੍ਹਾਂ ਸਾਲ ਹੋ ਗਏ ਸਾਡੇ ਮੈਰਿਜ ਨੂੰ, ਚੌਦ੍ਹਵਾਂ ਸਾਲ ਲੱਗ ਗਏ ਜੀ। ਠੀਕ ਹੈ ਜੀ। ਆਹ ਲਓ ਜੀ, ਸਾਰੀਆਂ ਪੌੜੀਆਂ ਬਣੀਆਂ ਹੋਈਆਂ ਨੇ। ਲਓ ਜੀ, ਆਪਾਂ ਪਹੁੰਚ ਗਏ ਜੀ ਖਾਟੂ ਸ਼ਾਮ ਜੀ ਦੇ ਮੰਦਰ। ਖਾਟੂ ਸ਼ਾਮ ਜੀ ਦੇ ਮੰਦਰ ਪਹੁੰਚ ਚੁੱਕੇ ਹਾਂ। ਦੇਖੋ ਜੀ, ਤੁਸੀਂ ਕਰੋ ਦਰਸ਼ਨ ਜੀ ਸਾਡੇ ਨਾਲ। ਆਹ ਲਓ ਜੀ, ਇੱਥੇ ਅਸੀਂ ਫੋਟੋ ਲੈ ਰਹੇ ਹਾਂ ਨੇ। ਬਹੁਤ ਸੋਹਣਾ ਅਤੇ ਸ਼ਾਨਦਾਰ ਮੰਦਰ ਬਣਿਆ ਹੋਇਆ ਜੀ। ਬਾਹਲਾ ਦਿਲ ਲੱਗਦਾ ਸੀ ਜੀ, ਘਰੇ ਜਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ ਮੰਦਰ ਦੇ ਵਿੱਚ ਆ ਕੇ। ਜਿੱਥੇ ਵੀ ਆਪਾਂ ਕਿਤੇ ਜਾਂਦੇ ਹਾਂ, ਹੈ ਨਾ, ਤਾਂ ਮੰਦਰ ਸਕੂਨ ਮਿਲਦਾ ਜੀ ਪਰਮਾਤਮਾ ਦੀ ਜਗ੍ਹਾ 'ਤੇ ਬਹਿ ਕੇ। ਆਹ ਲਓ ਜੀ, ਅਸੀਂ ਇੱਥੇ ਕੁਛ ਫੋਟੋਆਂ ਖਿੱਚੀਆਂ ਸੀ। ਦੇਖੋ ਜੀ, ਲਓ ਜੀ, ਕਰੋ ਦਰਸ਼ਨ ਜੀ ਖਾਟੂ ਸ਼ਾਮ ਜੀ ਦੇ। ਆਹ ਲਓ ਜੀ, ਮੇਰੇ ਬੱਚੇ ਖੇਡ ਰਹੇ ਨੇ। ਪ੍ਰਸ਼ਾਦ ਮਿਲਿਆ ਜੀ ਸਾਨੂੰ ਜੋ। ਆਏ ਦਾਦਾ ਜੀ ਕੋਲ ਬੈਠੇ ਨੇ, ਇਹਨਾਂ ਨੂੰ ਚਾਕਲੇਟ ਵਗੈਰਾ ਮਿਲੇ ਨੇ ਇੱਥੋਂ। ਆ ਲਓ ਜੀ, ਨਾਲੇ ਗਿੱਧਾ ਪਾ ਰਹੇ, ਨਾਲੇ ਜੈ ਕਰ ਰਹੇ ਨੇ। ਪੂਰਾ ਮਸਤ ਹੈ ਜੀ ਇਹ। ਆ ਲਓ ਜੀ, ਸਾਹਮਣੇ ਖਾਟੂ ਸ਼ਾਮ ਜੀ ਦੇ ਤੁਸੀਂ ਵੀ ਕਰੋ ਦਰਸ਼ਨ। ਇੱਧਰ ਸ਼ੇਰਾਂ ਵਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ ਜੀ। ਇੱਦਾਂ ਸਾਰਾ ਘੁੰਮ ਕੇ ਆਉਂਦਾ ਜੀ। ਇੱਧਰ ਸ਼ਿਵ ਜੀ ਦਾ ਬਣਿਆ ਹੋਇਆ ਜੀ ਇੱਥੇ। ਇਹ ਤੋਂ ਬਾਅਦ ਆ ਕੇ ਹਨੂੰਮਾਨ ਜੀ ਦਾ। ਵੈਸੇ ਮੇਨ ਇਹ ਖਾਟੂ ਸ਼ਾਮ ਜੀ ਦਾ ਦਰਬਾਰ। ਠੀਕ ਹੈ ਜੀ। ਲਓ ਜੀ, ਬਹੁਤ ਸੰਗਤ ਆਉਂਦੀ ਹੈ ਜੀ ਇੱਥੋਂ ਦੂਰੋਂ ਦੂਰੋਂ। ਆ ਲਓ ਜੀ, ਦੇਖੋ ਤੁਸੀਂ ਕਿੰਨੀਆਂ ਨੀਚੇ ਜਾ ਕੇ ਕਿੰਨੀਆਂ ਪੌੜੀਆਂ, ਇਹ ਸਾਰਾ ਨੀਚੇ ਪਾਰਕਿੰਗ ਹੈ ਜੀ ਗੱਡੀਆਂ ਖੜ੍ਹਨ ਨੂੰ। ਹਾਂ ਦੇਖੋ ਜੀ, ਇੰਨਾ ਉੱਚਾ ਮੰਦਿਰ ਬਣਿਆ ਹੋਇਆ ਹੈ। ਹਾਂਜੀ, ਜਿਹੜੇ ਪੁੱਛ ਰਹੇ ਸੀ ਵੀ ਦਿੜਬਾ ਸ਼ਹਿਰ ਕਿੱਥੇ ਹੈ ਇਹ, ਇਹ ਸਾਡਾ ਸ- ਸੁਨਾਮ ਸੰਗਰੂਰ ਪਾਤੜਾਂ, ਇਹਦੇ ਵਿਚਕਾਰ ਜੀ ਆ ਗਿਆ ਜੀ ਇਹ। ਠੀਕ ਹੈ ਜੀ। ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਲਓ ਜੀ, ਹੁਣ ਆਪਾਂ ਇੱਥੋਂ ਚੱਲ ਪਏ ਜੀ। ਠੀਕ ਹੈ ਜੀ, ਮੰਦਰ ਤੋਂ। ਤੇ ਸਾਨੂੰ ਮੇਨ ਗੇਟ ਦੇ ਇੱਥੇ ਸਾਨੂੰ ਮਿਲਿਆ ਸੀ ਪ੍ਰਸ਼ਾਦ ਜੀ, ਤੇ ਚਾਵਲ ਮਿਲੇ ਸੀ, ਨਮਕੀਨ ਚਾਵਲ ਮਿਲੇ ਸੀ। ਅਸੀਂ ਨੇ ਖਾ ਕੇ ਪ੍ਰਸ਼ਾਦ ਹੁਣ ਅਸੀਂ ਇੱਥੋਂ ਚੱਲ ਪਏ। ਬੱਸ ਸਟੈਂਡ ਦੇ ਕੋਲ ਹੈ ਜੀ ਇਹ, ਨਵੇਂ ਬੱਸ ਸਟੈਂਡ ਦੇ ਕੋਲ ਆ ਗਿਆ ਮੰਦਰ। ਜਿਹਨੇ ਜਿਹੜਾ ਕੋਈ ਭੈਣ ਭਾਈ ਨਹੀਂ ਆਇਆ, ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਓ ਜੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਚਾਲੇ ਪਾ ਲਏ ਨੇ ਜੀ। ਹੁਣ ਅਸੀਂ ਦਿੜਬੇ ਰੁਕਾਂਗੇ ਜੇ ਹੋ ਸਕਦਾ ਹੈ। ਦੇਖ ਸਕਦੇ ਹੋ ਤੁਸੀਂ ਪਾਤੜਾਂ ਦੀਆਂ ਗਲੀਆਂ। ਇਹ ਵੀਡੀਓ ਤੁਹਾਡੇ ਕੋਲੇ ਬਹੁਤ ਜ਼ਿਆਦਾ ਲੇਟ ਪਹੁੰਚ ਰਹੀ ਹੈ ਜੀ। ਹਲੋ ਜੀ, ਅਸੀਂ ਇੱਥੇ ਰੁਕਾਂਗੇ, ਥੋੜ੍ਹੀ ਜਿਹੀ ਮਠਿਆਈ ਲਵਾਂਗੇ ਜੀ ਆਪਾਂ ਘਰ ਵਾਸਤੇ।
ਇਹ ਵੀਰ ਹੋਰ ਹੈਗੇ ਨੇ ਜੀ ਖੇਤਲੇ ਤੋਂ। ਸਾਨੂੰ ਕਹਿੰਦੇ ਤੁਸੀਂ ਮਠਿਆਈ ਖਾ ਕੇ ਦੇਖੋ। ਅਸੀਂ ਕਿਹਾ ਨਹੀਂ ਖਾਣੀ ਹੈਗੀ ਵੀਰੇ, ਤੁਸੀਂ ਇੱਦਾਂ ਹੀ ਉਹ ਕਰ ਦਿਓ। ਕਹਿੰਦੇ ਨਹੀਂ, ਤੁਸੀਂ ਸਾਡੀ ਮਠਿਆਈ ਖਾ ਕੇ ਦੇਖੋ, ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਮਠਿਆਈ ਇੱਥੇ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਸੀ ਜੀ, ਦੇਸੀ ਘਿਓ ਦੀ ਫਰੈਸ਼ ਬਿਲਕੁਲ ਬਣਾਉਂਦੇ ਨੇ ਜੀ। ਖਾਟੂ ਸ਼ਾਮ ਦੇ ਉਹਨਾਂ ਦੀ ਦੁਕਾਨ ਹੁੰਦੀ ਹੈ ਜੀ ਮੂਹਰੇ ਲੱਗੀ ਹੋਈ। ਵੀਰਾ ਦੱਸ ਰਿਹਾ ਸੀ, ਕਹਿੰਦੇ ਹੁਣ ਅਸੀਂ ਪਾਤੜਾਂ ਸ਼ਹਿਰ ਦੇ ਵਿੱਚ ਰਹਿਣ ਲੱਗ ਗਏ। ਪਹਿਲਾਂ ਇਹ ਇਹਨਾਂ ਦਾ ਪਿੰਡ ਹੈਗਾ ਸੀ ਖੇਤਲਾ, ਪਾਤੜਾਂ ਦੇ ਵਿੱਚ ਹੀ ਹੈ ਜੀ ਖੇਤਲਾ ਪਿੰਡ, ਉੱਥੇ ਸੀ ਜੀ ਇਹਨਾਂ ਦਾ। ਅਤੇ ਬਾਕੀ ਆਪਾਂ ਇੱਥੇ ਕਰ ਰਹੇ ਹਾਂ ਜੀ ਗੱਲਾਂ ਬਾਤਾਂ, ਦਸ ਪੰਜ ਮਿੰਟ ਰੁਕਾਂਗੇ, ਰੁਕ ਕੇ ਆਪਾਂ ਚੱਲਦੇ ਹਾਂ ਫਿਰ। ਲਓ ਜੀ, ਆਪਾਂ ਚੱਲ ਪਏ ਹੁਣ। ਬਾਕੀ ਪਲੀਜ਼ ਆਪਣਾ ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਠੀਕ ਹੈ ਜੀ, ਲਾਈਕ ਕਰ ਦਿਆ ਕਰੋ ਵੀਡੀਓ ਦੇਖ ਕੇ। ਆ ਲਓ ਜੀ, ਦਾਦਾ ਪੋਤੇ ਹੋਰ ਗੱਲਾਂ ਕਰ ਰਹੇ ਨੇ। ਹਾਂ, ਦੁੱਧ ਪੀਂਦਾ ਸ਼ੀਸ਼ੀ ਤਾਂ ਬਾਈ ਬਾਈ ਵੀ ਕਰ ਰਹੇ ਨਾਲ ਨਾਲ। ਲਓ ਜੀ, ਆਪਾਂ ਪਹੁੰਚ ਗਏ ਹੁਣ ਪਾਤੜਾਂ ਦੇ ਬਾਜ਼ਾਰ ਦੇ ਵਿੱਚ। ਲਓ ਜੀ, ਸਾਨੂੰ ਆਉਂਦਿਆਂ ਨੂੰ ਵੀ ਟਰੱਕ, ਜਾਂਦਿਆਂ ਨੂੰ ਵੀ ਟਰੱਕ, ਟਰੱਕ ਕੇ ਟਰੱਕ ਸੜਕਾਂ ਦੇ ਉੱਪਰ। ਲਓ ਜੀ, ਪਹੁੰਚ ਗਏ ਅਸੀਂ ਸਾਡੇ ਦੜਬਾ ਸ਼ਹਿਰ ਦੇ ਵਿੱਚ। ਠੀਕ ਹੈ ਜੀ, ਦੜਬੇ ਪਹੁੰਚ ਗਏ ਜੀ ਅਸੀਂ। ਇੱਥੇ ਕੁਛ ਖਾਵਾਂਗੇ ਪੀਵਾਂਗੇ ਅਤੇ ਰੁਕਾਂਗੇ ਅਸੀਂ ਇੱਥੇ।
ਆ ਲਓ ਜੀ, ਹੁਣ ਰਵਿੰਦਰ ਦੇਖੋ ਕੀ ਕੁਛ ਮੰਗਵਾ ਰਿਹਾ। ਅਸੀਂ ਇਹਨੂੰ ਕਹਿ ਤਾ ਜਿਹੜਾ ਕੁਛ ਮੰਗਵਾਉਣਾ ਵੀ ਤੂੰ ਮੰਗਵਾ ਸਕਦਾ। ਹੁਣ ਇਹ ਦੱਸ ਰਿਹਾ ਜੀ ਮੈਂ ਪੀਜ਼ਾ ਖਾਣਾ। ਠੀਕ ਹੈ ਜੀ। ਬਾਕੀ ਮੰਮੀ ਸਾਡੇ ਨਾਲ ਨਹੀਂ ਗਏ ਜੀ, ਕਿਉਂਕਿ ਤੁਹਾਨੂੰ ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਮੇਰੀ ਮੰਮੀ ਦਾ ਚੂਲਾ ਟੁੱਟਿਆ ਹੋਇਆ, ਹੁਣ ਤਾਂ ਠੀਕ ਨਹੀਂ ਜੀ। ਅਤੇ ਕਿਉਂਕਿ ਚੜ੍ਹਾਈ ਜ਼ਿਆਦਾ ਸੀ ਜੀ ਉੱਥੇ ਖਾਟੂ ਸ਼ਾਮ ਜੀ ਦੀ, ਨਹੀਂ ਚੜ੍ਹਿਆ ਜਾਂਦਾ ਸੀ ਕਿਉਂਕਿ ਰਾਤ ਦਾ ਟਾਈਮ ਹੈ। ਅਤੇ ਕਦੇ ਦਿਨ ਦੇ ਵਿੱਚ ਦਰਸ਼ਨ ਕਰਵਾ ਲਾਂਗੇ ਜੀ। ਅਤੇ ਹੁਣ ਅਸੀਂ ਆਏ ਹੋਏ ਸੀ ਬਸ, ਤਾਂ ਕਰਕੇ ਸਾਡੇ ਨਾਲ ਪਾਪਾ ਜੀ ਆ ਗਏ ਸੀ, ਮੰਮੀ ਘਰੇ ਰਹਿ ਗਏ ਇਕੱਲੇ। ਮੰਮੀ ਕਹਿੰਦੀ ਤੁਸੀਂ ਚੱਲ ਜਾਓ, ਇੰਨੇ ਮੈਂ ਫੇਰ ਜਾਊਂਗਾ ਕਦੇ। ਅਤੇ ਲਓ ਜੀ, ਹੁਣ ਆਪਣਾ ਆ ਗਿਆ ਪੀਜ਼ਾ ਵਗੈਰਾ। ਠੀਕ ਹੈ ਜੀ, ਆਪਾਂ ਹੁਣ ਇਹਨਾਂ ਨੂੰ ਖਾਂਦੇ ਹਾਂ ਅਤੇ ਫਿਰ ਆਪਾਂ ਖਾ ਪੀ ਕੇ ਚੱਲਾਂਗੇ ਜੀ ਘਰ 'ਚ। ਤੁਹਾਡਾ ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ, ਵਾਰ-ਵਾਰ ਕਹਿ ਰਹੇ ਜੀ ਤੁਹਾਨੂੰ। ਤੁਸੀਂ ਦੱਸਿਓ ਜੀ ਤੁਹਾਨੂੰ ਸਾਡਾ ਪਾਤੜਾਂ ਸ਼ਹਿਰ, ਤੁਹਾਨੂੰ ਸਾਡਾ ਖਾਟੂ ਸ਼ਾਮ ਮੰਦਿਰ ਜੀ ਕਿੱਦਾਂ ਦਾ ਲੱਗਿਆ। ਅਤੇ ਨਾਲੇ ਕਹਿੰਦੇ ਤੂੜੀ ਸਸਤੀ ਆ, ਨਾਲੇ ਤੂੜੀ ਵਾਲੀਆਂ ਟਰਾਲੀਆਂ ਕਿੰਨੀਆਂ ਫਿਰ ਰਹੀਆਂ ਹਨਾ। ਫਿਰ ਅੱਗੇ ਆ ਰਹੀ ਹੈ ਤੂੜੀ ਹੁਣ, ਤਾਂ ਕਰਕੇ ਲਾ ਵੇਚ ਰਹੇ। ਲਓ ਜੀ, ਹਾਂ ਸਾਡੇ ਦੜਬੇ ਦੀ ਬਾਹਰਲੇ ਪਾਸੇ ਦੀ ਸੜਕ ਆ ਗਈ ਜੀ ਬਿਲਕੁਲ। ਅਸੀਂ ਸ਼ਹਿਰ ਲੰਘੇ ਦੜਬਾ, ਅਸੀਂ ਹੁਣ ਆਪਣੇ ਪਿੰਡ ਨੂੰ ਜਾ ਰਹੇ ਹਾਂ। ਠੀਕ ਹੈ ਜੀ। ਆਹ ਸਾਡੇ ਦੜਬੇ ਦੀ ਗਊਸ਼ਾਲਾ ਆ ਗਈ, ਟੇਕੋ ਜੀ ਮੱਥਾ ਗਊਸ਼ਾਲਾ ਨੂੰ। ਠੀਕ ਹੈ ਜੀ। ਬਸ ਹੁਣ ਆਪਣਾ ਇੱਥੋਂ ਪਿੰਡ ਬਿਲਕੁਲ ਨੇੜੇ ਹੀ ਹੈ ਜੀ। ਅਤੇ ਬਸ ਅਸੀਂ ਹੁਣ ਪਹੁੰਚ ਜਾਣਾ ਪੰਜ ਸੱਤ ਮਿੰਟ ਦੇ ਵਿੱਚ ਵਿੱਚ। ਮੰਮੀ ਵਾਸਤੇ ਸਮਾਨ ਅਸੀਂ ਘਰੇ ਲੈ ਕੇ ਖਾਣ ਨੂੰ।
ਨੌ ਵੱਜ ਗਏ ਜੀ, ਦੋ ਘੰਟੇ ਹੋ ਗਏ ਸਾਨੂੰ। ਸੱਤ ਵੱਜਣ ਪੰਜ ਸੱਤ ਮਿੰਟ ਰਹਿੰਦੇ ਅਸੀਂ ਆਏ ਤੇ ਘਰੋਂ, ਅਤੇ ਹੁਣ ਨੌ ਵੱਜ ਗਏ ਨੇ ਅਤੇ ਨੌ ਵਜੇ ਅਸੀਂ ਬਸ ਘਰੇ ਵਾਪਸ। ਆ ਲਓ ਜੀ, ਸਾਡੇ ਪਿੰਡ ਦੇ ਵਿੱਚ ਹੀ ਪੈਲਸ ਬਣੇ ਹੋਏ ਨੇ ਜੀ ਦੋ। ਸੌਰੀ, ਇਹ ਤਾਂ ਕਿਸੇ ਦਾ ਘਰ ਹੈ ਜੀ। ਸਾਡੇ ਦੋਸਤ ਦਾ ਉੱਧਰ ਘਰ ਤੇ ਨਾ ਇੱਥੇ ਜੀ। ਸਾਡੇ ਪੈਲਸ ਵੀ ਬਣੇ ਹੋਏ ਨੇ ਜੀ ਦੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਅਤੇ ਜਿਨ੍ਹਾਂ ਨੇ ਕਿਸੇ ਨੇ ਵਿਆਹ ਕਰਨਾ ਹੋਵੇ ਕਰ ਸਕਦੇ ਹੋ। ਠੀਕ ਹੈ ਜੀ। ਆਹ ਦੇਖੋ ਜੀ, ਪਿੰਡਾਂ ਦੀ ਸੜਕਾਂ ਤਾਂ ਇੱਦਾਂ ਹੁੰਦੀਆਂ ਨੇ ਰਾਤ ਨੂੰ, ਖਾਲੀ ਖਾਲੀ, ਸੁੰਨ ਸੁੰਨ, ਸੁੰਨੀਆਂ ਸੁੰਨੀਆਂ ਹੁੰਦੀਆਂ ਨੇ। ਆਹ ਲਓ ਜੀ, ਤੁਹਾਨੂੰ ਸਾਡਾ ਅੱਜ ਪਿੰਡ ਦਾ ਸਾਰਾ ਰਸਤਾ ਦਿਖਾਤਾ ਜੀ ਅਸੀਂ ਨੇ। ਠੀਕ ਹੈ ਜੀ। ਆਹ ਲਓ ਜੀ, ਇੱਕ ਪੈਲਸ ਆ ਗਈ ਜੀ। ਠੀਕ ਹੈ ਜੀ, ਇਹ ਐਂਡ ਤੱਕ, ਉਰੇ ਤੱਕ, ਅਤੇ ਇੱਕ ਪੈਲਸ ਆ ਸ਼ੁਰੂ ਹੋ ਗਈ ਜੀ ਇੱਧਰਲੀ ਸਾਈਡ 'ਤੇ। ਠੀਕ ਹੈ ਜੀ, ਇਹ ਸਾਡੇ ਪਿੰਡ ਦੇ ਵਿੱਚ ਪੈਂਦੀਆਂ ਨੇ ਜੀ ਦੋਹੇ। ਆਹ ਲਓ ਜੀ, ਇੱਕ ਆਹ ਸੀ ਜੀ, ਲਵੇ ਲਵੇ ਨੇ ਜੀ ਦੋਨੇ ਹੀ।
ਬਾਕੀ ਆਪਣੀ ਇੰਸਟਾ I D ਨੂੰ ਜ਼ਰੂਰ ਤੁਸੀਂ ਫੋਲੋ ਕਰ ਸਕਦੇ ਹੋ ਜੀ। ਸ਼ਰਮਾ ਕਰਮਜੀਤ ਕੌਰ ਦੇ ਨਾਮ 'ਤੇ ਹੈ ਜੀ ਆਪਣੀ I D, ਠੀਕ ਹੈ ਜੀ। ਆਹ ਸਾਡੇ ਫੈਕਟਰੀ ਲੱਗੀ ਹੈ ਜੀ। ਜਿਸ ਕਿਸੇ ਨੇ ਮੱਝਾਂ ਦੀ ਫੀਡ ਲੈ ਕੇ ਜਾਣੀ ਹੋਵੇ ਤਾਂ ਮੱਝਾਂ ਦੀ ਫੀਡ ਵੀ ਤੁਸੀਂ ਲਿਜਾ ਸਕਦੇ ਹੋ ਜੀ, ਠੀਕ ਹੈ ਜੀ। ਸਾਡੇ ਵੀ ਪਿੰਡ ਦੇ ਵਿੱਚ ਹੀ ਲੱਗੀ ਹੈ ਜੀ ਫੈਕਟਰੀ। ਫੈਕਟਰੀ ਉਹ ਕਹਿੰਦੇ ਹੁੰਦੇ ਨੇ ਨਾ ਮੱਝਾਂ ਦੀ।